Rajdev Khalsa ਦਾ ਇਹ ਬਿਆਨ ਹੈ ਕਿ ਜਸਬੀਰ ਸਿੰਘ ਰੋਡੇ, ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਰਿਸ਼ਤੇਦਾਰ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦੇ ਅਗਲੇ ਪ੍ਰਧਾਨ ਹੋ ਸਕਦੇ ਨੇ, ਸੁਖਬੀਰ ਸਿੰਘ ਬਾਦਲ ਦੀ ਜਗ੍ਹਾ ਲੈ ਸਕਦੇ ਨੇ। ਇਹਦੇ ਉੱਤੇ ਟਿੱਪਣੀ ਕੀਤੀ ਹੈ ਰਾਜਦੇਵ ਖਾਲਸਾ ਹੁਣਾਂ ਨੇ, ਕਿਉਂਕਿ ਇੱਕ ਪਾਸੇ ਤਾਂ ਖਾਸਾ ਦੇਰ ਦਾ ਵਿਵਾਦ ਚੱਲਦਾ ਪਿਆ ਹੈ, ਸਵਾਲ ਖੜੇ ਹੋ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਦੀ ਥਾਂ ਦੇ ਉੱਤੇ ਆਖਰਕਾਰ ਕਿਹੜਾ ਉਹ ਲੀਡਰ ਹੋਵੇਗਾ ਜਿਹੜਾ ਆ ਕੇ ਤੇ ਬੈਠੇਗਾ, ਕੌਣ ਪ੍ਰਧਾਨਗੀ ਦੀ ਕੁਰਸੀ ਸਾਂਭ ਸਕਦਾ ਆ। ਜੇ ਆਉਂਦੇ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਕੋਲੋਂ ਕੁਰਸੀ ਖੋਹੀ ਜਾਂਦੀ ਹੈ ਜਾਂ ਉਹ ਕੁਰਸੀ ਛੱਡ ਦਿੰਦੇ ਨੇ, ਤਾਂ ਇਹੋ ਜਿਹੀ ਸਥਿਤੀ ਦੇ ਵਿੱਚ ਕਿਹੜਾ ਲੀਡਰ ਹੈ ਜਿਹੜਾ ਪ੍ਰਧਾਨ ਦੀ ਕੁਰਸੀ ਸਾਂਭ ਸਕਦਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਕੁਰਸੀ ਨੂੰ ਸਾਂਭ ਸਕੇਗਾ। ਉੱਥੇ ਜਿੱਥੇ ਪਹਿਲਾਂ ਇਹ ਸਵਾਲ ਖੜੇ ਹੋ ਰਹੇ ਸੀ, ਉਹਦਾ ਜਵਾਬ ਰਾਜਦੇਵ ਖਾਲਸਾ ਨੇ ਦਿੱਤਾ ਹੈ ਔਰ ਉਹਨਾਂ ਨੇ ਕਿਹਾ ਕਿ ਜਸਬੀਰ ਸਿੰਘ ਰੋਡੇ ਜਿਹੜੇ ਨੇ ਉਹ ਪ੍ਰਧਾਨ ਹੋ ਸਕਦੇ ਨੇ ਔਰ ਅਕਾਲੀ ਦਲ ਨੂੰ ਦੁਬਾਰਾ ਸੁਰਜੀਤ ਕਰ ਸਕਦੇ ਨੇ। ਹੁਣ ਸਵਾਲ ਇੱਥੇ ਖੜਦਾ ਆ ਕਿ ਇਸ ਗੱਲ ਬਾਰੇ ਜ਼ਿਕਰ ਜਿਹੜਾ ਕੀਤਾ ਗਿਆ ਸੀ ਉਹ ਸਰਬਜੀਤ ਸਿੰਘ ਖਾਲਸਾ ਵੱਲੋਂ ਕੀਤਾ ਗਿਆ ਸੀਗਾ ਔਰ ਚਰਚਾਵਾਂ ਚੱਲ ਰਹੀਆਂ ਸੀ ਕਿ ਜਿਹੜਾ ਇਹ ਨਵਾਂ ਸਿਆਸੀ ਉਭਾਰ ਉੱਭਰਿਆ ਸੀਗਾ ਲੋਕ ਸਭਾ ਇਲੈਕਸ਼ਨਸ ਦੇ ਵਿੱਚ, ਉਹਨਾਂ ਇਲੈਕਸ਼ਨਸ ਦਰਮਿਆਨ ਜੋ ਹਾਲਾਤ ਬਣੇ ਸੀਗੇ, ਜਿਸ ਆਧਾਰ ਦੇ ਉੱਤੇ ਇਹਨਾਂ ਨੂੰ ਵੋਟ ਪਾ ਕੇ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾ ਕੇ ਜਿਤਾਇਆ ਗਿਆ ਸੀ, ਉਸ ਆਧਾਰ ਦੇ ਉੱਤੇ ਇਹੀ ਦੋ ਹੋਣਗੇ ਜਾਂ ਇਹਨਾਂ ਦੇ ਨਾਲ ਜੁੜੇ ਹੋਏ ਲੋਕ ਹੋਣਗੇ ਜਿਹੜੇ ਅਕਾਲੀ ਦਲ ਦੇ ਨਾਲ ਰਲ ਕੇ ਜਾਂ ਅਕਾਲੀ ਦਲ ਨੂੰ ਆਪਣੇ ਅਧੀਨ ਕਰਕੇ ਤੇ ਚਲਾਣ। ਪਰ ਉਹ ਗੱਲ ਹੁਣ ਇੱਥੇ ਆ ਕੇ ਪੁੱਠੀ ਪੈਂਦੀ ਨਜ਼ਰ ਆ ਰਹੀ ਹੈ, ਜਿਸ ਤੋਂ ਬਾਅਦ ਜਸਬੀਰ ਸਿੰਘ ਰੋਡੇ ਦਾ ਨਾਮ ਉੱਭਰ ਕੇ ਸਾਹਮਣੇ ਆ ਗਿਆ। ਜਸਬੀਰ ਸਿੰਘ ਰੋਡੇ ਕਹਿੰਦੇ ਕਿ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਨੇ ਉਹ ਹੋ ਸਕਦੇ ਨੇ, ਰਾਜਦੇਵ ਖਾਲਸਾ ਇਹ ਬਿਆਨ ਦਿੰਦੇ ਨੇ। ਹੁਣ ਗੱਲ ਖੜਦੀ ਹੈ ਕਿ ਕਦੋਂ, ਕਿਸ ਤਰ੍ਹਾਂ ਤੇ ਕਿਉਂ। ਜੇ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦਿੰਦੇ ਨੇ ਜਾਂ ਪ੍ਰਧਾਨਗੀ ਛੱਡ ਦਿੰਦੇ ਨੇ ਜਾਂ ਫਿਰ ਪ੍ਰਧਾਨਗੀ ਤੋਂ ਲਾਹਿਆ ਜਾਂਦਾ ਆ, ਇਹੋ ਜਿਹੀ ਸਥਿਤੀ ਦੇ ਵਿੱਚ ਕੀ ਹਾਲਾਤ ਬਣਨਗੇ? ਕਿ ਜਸਬੀਰ ਸਿੰਘ ਰੋਡੇ ਨੂੰ ਪ੍ਰਧਾਨ ਬਣਨ ਦਿੱਤਾ ਜਾਵੇਗਾ? ਜਿਵੇਂ ਲੰਘੇ ਕੱਲ ਵਿਰਸਾ ਸਿੰਘ ਵਲਟੋਹਾ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਕਿ ਪ੍ਰਧਾਨਗੀ ਦੇ ਅਹੁਦੇ ਦੇ ਦਾਅਵੇਦਾਰ ਤਾਂ ਬੜੇ ਸਾਰੇ ਨੇ, ਬੜੇ ਲੋਕ ਨੇ ਜਿਹੜੇ ਪ੍ਰਧਾਨ ਬਣਨਾ ਚਾਹੁੰਦੇ ਨੇ ਸ਼੍ਰੋਮਣੀ ਅਕਾਲੀ ਦਲ ਦਾ, ਸੁਖਬੀਰ ਸਿੰਘ ਬਾਦਲ ਦੀ ਥਾਂ ਲੈਣਾ ਚਾਹੁੰਦੇ ਨੇ, ਪਰ ਕੀ ਹਰ ਕਿਸੇ ਨੂੰ ਪ੍ਰਧਾਨਗੀ ਮਿਲ ਸਕਦੀ ਹੈ? ਇੱਕ ਕਨਸੈਪਟ ਸ਼ੁਰੂ ਹੋਇਆ ਕਿਊਮੂਲੇਟਿਵ ਲੀਡਰਸ਼ਿਪ ਦਾ, ਜਿਹੜੀ ਲੀਡਰਸ਼ਿਪ ਬਾਗੀ ਧੜਾ ਅਖਤਿਆਰ ਕਰਨਾ ਚਾਹੁੰਦਾ ਜਾਂ ਕਹਿ ਦਈਏ ਗੁਰਪ੍ਰਤਾਪ ਵਡਾਲਾ ਜਿਸ ਬਾਰੇ ਖੁੱਲ੍ਹ ਕੇ ਬੋਲਦੇ ਸੁਣਾਈ ਦਿੰਦੇ ਨੇ, ਉਹ ਲੀਡਰਸ਼ਿਪ ਜਿਹੜੀ ਹੈ ਉਹ ਰਲ ਕੇ ਰਾਜ ਕਰਨ ਦੀ ਹੈ, ਜਦਕਿ ਪ੍ਰਧਾਨ ਦੀ ਕੁਰਸੀ ਤਾਂ ਇੱਕੋ ਹੀ ਹੈ। ਖੈਰ, ਜਸਬੀਰ ਸਿੰਘ ਰੋਡੇ ਦਾ ਨਾਮ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਜਸਬੀਰ ਸਿੰਘ ਰੋਡੇ ਇੱਕ ਸਹੀ ਉਮੀਦਵਾਰ ਹੋ ਸਕਦੇ ਨੇ, ਇੱਕ ਸਹੀ ਵਿਅਕਤੀ, ਇੱਕ ਸਹੀ ਲੀਡਰ ਹੋ ਸਕਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਵਜੋਂ, ਜਾਂ ਫਿਰ ਕੋਈ ਹੋਰ ਲੀਡਰ ਪ੍ਰਧਾਨ ਦੀ ਕੁਰਸੀ ਤੇ ਆਉਣਾ ਚਾਹੀਦਾ? ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ।
Subscribe to One India channel and never miss an update.